ਮੇਰੇ ਇਹ ਜੀ ਸਾਡੇ ਦੋਨੇ ਖਸਾਣਾ ਸਿਟੀ ਦੇ ਵਿੱਚ ਤੇ ਇੱਕ थाना सदर ਦੇ ਵਿੱਚ ਅਸੀਂ ਇੱਕ ਕ੍ਰਿਸਟਲ ਦੀ ਇੱਕ ਕ੍ਰਿਸਟਲ ਦੀ ਰਿਕਵਰੀ ਕੀਤੀ ਦੋਨੇ ਥਾਣਿਆਂ ਚ ਵੱਖ-ਵੱਖ ਕੇਸਿਸ ਦੇ ਵਿੱਚ थाना ਸਿਟੀ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਸਨੋ ਬੁੱਧ ਸਿੰਘ ਇਹ ਬੀਟਲਪਿੰਡ ਦਾ ਰਹਿਣ ਵਾਲਾ ਮਹਿਤਪੁਰ ਦਾ ਇਹਦੇ ਕੋਲੋਂ ਇੱਕ ਬੱਤੀ ਬੋਰਡ ਦਾ ਪਿਸਤਲ ਜਿਹੜਾ ਰਿਕਵਰ ਕਰਕੇ ਐਫਆਰ ਨੰਬਰ 10725588 ਨਾਮ ਨਾਲ ਦਾਨ ਫੈਕਤੀ ਦਰਜ ਕੀਤੀ ਗਈ ਹੈ ਇਸੇ ਤਰ੍ਹਾਂ ਹੀ थाना सदर ਦੇ ਵਿੱਚ ਜਿਹੜਾ ਏਐਸਏ ਜਸਪਾਲ ਸਿੰਘ ਨੇ ਅਡਾ ਟਟਕਲਾ ਵਿੱਚ ਨਕਾ ਲਾਇਆ ਸੀ ਤੇ ਮੱਲੀਆਂ ਕਲਾ ਵੱਲੋਂ ਇੱਕ ਵਿਅਕਤੀ ਜਿਹੜਾ ਉਹ ਆਇਆ ਮੋਟਰਸਾਈਕਲ ਦੇ ਉੱਪਰ ਸਪਲੈਂਡਰ ਤੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਨ ਤੇ ਉਹ ਨਾ ਰੁਕਿਆ ਉਹ ਅਗਲੇ ਬੰਦੇ ਨੂੰ ਭਜਾ ਕੇ ਮੋਟਰਸਾਈਕਲ ਲੈ ਗਿਆ ਜੋ ਅਗਲੇ ਬੰਦੇ ਦਾ ਮੋਟਰਸਾਈਕਲ ਸਲਿੱਪ ਹੋ ਕੇ ਡਿੱਗ ਗਿਆ ਤੇ ਉਹਦੇ ਕੋਲੋਂ ਜਿਹੜਾ ਵਾ ਇੱਕ 7.6mm ਦਾ ਪਿਸਤਲ ਤੇ ਇੱਕ 250 ਗ੍ਰਾਮ ਜਿਹੜੀ ਹਫੀਮ ਬੰਦੂਈ ਉਸ ਸਬੰਧ ਵਿੱਚ ਐਫੇਰ ਨੰਬਰ 58 12925 ਜਿਹੜੀਆਂ ਦਰਜ ਕੀਤੀ ਗਈ ਤਰ ਇਹ ਜਿਹੜੇ ਦੋਨੇ આરોપી ਹੈਗੇ ਆ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਹਾਂਜੀ ਜਿਹੜਾ ਇਹ ਜਿਹੜਾ ਸਦਰਕ ਦੇ ਕੇਸ ਦੇ ਵਿੱਚ ਰੋਹਿਤ ਜਿਹੜਾ ਅਰੈਸਟ ਕੀਤਾ ਹੈ ਇੱਥੇ ਪਹਿਲਾਂ ਵੀ ਇੱਕ ਅਫੇਅਰ ਨੰਬਰ 39 ਮੁਹੱਲੀ ਥਾਣੇ ਵਿੱਚ ਐਨਡੀਪੀਐਸ ਐਕਟ ਏਐਨਟੀਐਫ ਮੁਹੱਲੀ ਦੇ ਵਿੱਚ ਦਰਜ ਹੈ ਆਲਰੇਡੀ ਪਹਿਲੇ ਦਰਜ ਹੈਗੇ ਸਰ ਇਹਨਾਂ ਨੇ ਜਿਹੜੇ ਪਿਸਤਲੇ ਇਹਨਾਂ ਕੋਲ ਬਰਾਮਦ ਹੋਏ ਹੈਗੇ ਆ ਪਸਤਾ ਲੱਗਾ ਕਿ ਇਹ ਕਿੱਥੋਂ ਲੈ ਕੇ ਆਏ ਉਹ ਸਾਡੇ ਕੋਲ ਰਿਮਾਂਡ ਤੇ ਆ ਉਹ ਆਪਣਾ ਡਿਊਰਿੰਗ ਰਿਮਾਂਡ ਇਹਨਾਂ ਦੇ ਕੋਲੋਂ ਜਿਹੜਾ ਬਰੀਕੀ ਦੇ ਨਾਲ ਪੁੱਛ ਕੇਸ ਕਰਦੇ ਆਂ ਵੀ ਕੀ ਇਹਨਾਂ ਦਾ ਸਾਰਾ ਨੈਕਸਸ ਸੀ ਕਿੱਥੋਂ ਲੈ ਕੇ ਆਂਦੇ ਸੀ ਕਿੱਥੇ ਇਹਨਾਂ ਨੇ ਕੀ ਯੂਜ਼ ਕੀਤੇ ਹੈ ਕਿਤੇ ਕਿ ਨਹੀਂ ਕੀਤੇ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਸਰ ਕਿਹੜੀ ਕਟਮਾ ਨੂੰ ਜਾਂਚ ਲੈਣ ਵਾਸਤੇ ਜਾ ਰਹੇ ਸੀ ਹਾਂ ਮੈਂ ਉਹ ਵੀ ਤੁਹਾਨੂੰ ਦੱਸਿਆ ਜੀ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹਦੇ ਸਬੰਧ ਚ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਜਿਹੜਾ ਸਾਡਾ ਲਿਖਾ ਜੋਕਾ ਲਾਸਟ ਜਿਹੜਾ ਮਹੀਨਾ ਜਿਹੜਾ ਅਗਸਤ ਤੇ ਹੁਣ ਜਿਹੜਾ ਸਤੰਬਰ ਹੁਣ ਤੱਕ ਜਿਹੜਾ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਤਹਿਤ 35 ਮੁਕਦਮੇ ਜਿਹੜੇ ਐ ਐਨਡੀਪੀਐਸ ਦੇ ਦਰਜ ਕੀਤੇ ਆ ਔਰ ਇਹਦੇ ਚ ਅਸੀਂ 40 ਜਿਹੜੇ ਐ ਦੋਸ਼ੀਓ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਬਰਾਮਦ ਕੀਤੀ ਗਈ ਹੈ ਨਸ਼ੀਲਾ ਜਿਹੜਾ ਸਮਗਰੀ ਜਿਹੜੀ ਬਰਾਮਦ ਕੀਤੀ ਗਈ ਹੈ ਇਦਾਂ ਐਕਸਾਈਜ਼ ਐਕਟ ਦੇ ਜਿਹੜੇ ਸ਼ਰਾਬ ਦੇ ਜਿਹੜੇ ਚਾਰ ਮੁਕਦਮੇ ਦਰਜ ਕੀਤੇ ਆ ਚਾਰ ਤੇ ਚ ਬਕਤੀ ਅਰੈਸਟ ਕੀਤੇ ਆ ਤੇ 1 ਲੱਖ 80 ਹਜ਼ਾਰ ਮਿਲੀਲੀਟਰ ਜਿਹੜੀ ਇਹ ਸ਼ਰਾਬ ਉਹ ਬਰਾਮਦ ਕੀਤੀ ਆ ਤੇ ਅਸਲ ਐਕਟ ਦੇ ਵਿੱਚ ਜਿਹੜਾ ਪਿਛਲੇ ਮਹੀਨੇ ਅਗਸਤ ਤੇ ਹੁਣ ਸਤੰਬਰ ਦੋ ਮਹੀਨਿਆਂ ਦੇ ਵਿੱਚ ਚਾਰ ਮੁਕਦਮੇ ਦਰਜ ਕਰਕੇ ਨੌ ਜਿਹੜੇ ਵਿਅਕਤੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਿਸਤਲ ਤੇ ਦੋ ਇਹਨਾਂ ਕੋਲ ਜਿੰਦਾ ਰੋਂ ਟੋਟਲ ਜਿਹੜੇ ਬਰਾਮਦ ਕੀਤੇ ਆ ਤੇ ਇਸੇ ਤਰੀਕੇ ਨਾਲ ਹੀ ਜਿਹੜਾ ਚੋਰੀਆਂ ਜਿਹੜੇ ਲੁੱਟਖੋਹਾਂ ਦੇ ਜਿਹੜੇ ਨੌ ਜਿਹੜੇ ਮੁਕਦਮੇ ਆ ਉਹ ਅਸੀਂ ਜਿਹੜੇ ਕੇਸ ਜਿਹੜੇ ਅਸੀਂ ਟਰੇਸ ਕੀਤੇ ਆ ਨੌ ਔਰ ਇਹਦੇ ਚ 15 ਦੋਸ਼ੀ ਗ੍ਰਿਫਤਾਰ ਕੀਤੇ ਆ ਇਹਨਾਂ ਕੋਲੋਂ ਜਿਹੜੇ ਟੂ व्हीਲਰਸ ਤੇ ਦੂਜੇ ਜਿਹੜੇ ਆ 6 ਟੂ व्हीਲਰ ਰਿਕਵਰ ਕੀਤੇ ਆ ਔਰ ਦੋ ਜਿਹੜੇ ਮੋਬਾਈਲ ਫੋਨ ਰਿਕਵਰ ਕੀਤੇ ਆ ਔਰ ਗੈਸ ਸਿਲੰਡਰ ਵਗੈਰਾ ਦੂਜੇ ਹੀਟਰ ਟੇਬਲ ਵਗੈਰਾ ਜਿਹੜਾ ਉਹ ਸਮਾਨ ਐਂਡ ਕੈਸ਼ ਵੀ ਜਿਹੜਾ 18430 ਰੁਪਏ ਜਿਹੜਾ ਕੈਸ਼ ਆ ਉਹ ਵੀ ਰਿਕਵਰੀ ਕੀਤੀ ਗਈ ਆ ਜਿਹੜੇ ਹਜੇ ਵੀ ਕ੍ਰਾਈਮ ਕਰਨ ਨੂੰ ਨਹੀਂ ਹਰਦੇ ਜੀ ਉਹਨਾਂ ਲਈ ਜੀ ਵੀ ਉਹਨਾਂ ਲਈ ਸਖਤ ਹੈਗਾ ਵਾ ਜਿਹੜੇ ਸਾਡੇ ਮਾਨ ਜੋਗ ਐਸਐਸਪੀ ਸਾਹਿਬ ਸਰ ਹਿੰਦਰ ਸਿੰਘ ਬਰਕ ਜੀ ਜਿਹੜੇ ਉਹਨਾਂ ਵੱਲੋਂ ਐਸਪੀਡੀ ਸਾਹਿਬ ਸਾਡੇ ਸਰ ਸਰਬਜੀਤ ਰਾਏ ਜੀ ਉਹਨਾਂ ਵੱਲੋਂ ਸਾਨੂੰ ਸਖਤ ਜਿਹੜੇ ਦਿਸ਼ਾ ਨਿਰਦੇਸ਼ ਐ ਵੀ ਇਹਨਾਂ ਤੇ ਜਿਹੜੂ ਕ੍ਰਾਈਮ ਕਰਨ ਕ੍ਰਿਮੀਨਲ ਐਂਟੀ ਸੋਸ਼ਲ 엘ਿਮੈਂਟਸ ਇਹਨਾਂ ਦੇ ਅਗੇਂਸ 0% ਜਿਹੜੀ ਸੀ ਟੋਲਰੇਸ਼ਨ ਹੈ ਔਰ ਉਹਨਾਂ ਨੂੰ ਜਿਹੜਾ ਹੈਗਾ ਵਾ ਇੱਕ ਵਾਰਨਿੰਗ ਹੈ ਕਿ ਇਹ ਜਿਹੜੇ ਕਿਸੇ ਵੀ ਜਿਹੜੇ ਕਰਨ ਵਾਲਾ ਜਿਹੜਾ ਜੁਰਮ ਹੈ ਦੇਰ ਸਵੇਰ ਫੜਿਆ ਹੀ ਜਾਂਦਾ ਹੈ ਸੋ ਕਿਸੇ ਵੀ ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏਗੀ ਨਾਲ ਹੀ ਮੈਂ ਜਿਹੜਾ ਆ ਪਿੱਛੇ ਜੀ ਕੋਈ ਚੋਰੀਆਂ ਵਗੈਰਾ ਨਕੋਦਰ ਸ਼ਹਿਰ ਚ ਹੋਈਆਂ ਜਿਹੜੀਆਂ ਅਸੀਂ ਕਾਫੀ ਟ੍ਰੇਸ ਕਰ ਲਈਆਂ ਨੇ ਪਰ ਇਹਦੇ ਚ ਮੈਂ ਤੁਹਾਡੇ ਮਾਧਿਅਮ ਬੜਾਈ ਸਾਰੇ ਦੁਕਾਨਦਾਰਾਂ ਨੂੰ ਦੂਜਿਆਂ ਨੂੰ ਜਿਹੜੇ ਰਿਕੁਐਸਟ ਕਰਾਂਗਾ ਇਹ ਇੱਕੜੇ ਚੌਕੀਦਾਰ ਜੁਰੂ ਆਪਣੇ ਬਾਜ਼ਾਰ ਹਰ ਇੱਕ ਬਾਜ਼ਾਰ ਦੇ ਵਿੱਚ ਆਪਾਂ ਜਿਹੜਾ ਚੌਕੀਦਾਰ ਜਰੂਰ ਅਰੇਂਜ ਕਰਕੇ ਰੱਖਣ ਤਾਂ ਜੋ ਕਿ ਉਹਦਾ ਜਿਹੜਾ ਸਾਡਾ ਡਿਊਟੀ ਅਫਸਰ ਐਸ ਐਚ ਓ ਮੇਰੇ ਕੋ ਮੇਰਾ ਨੰਬਰ ਉਹਨਾਂ ਚੌਕੀਦਾਰਾਂ ਕੋ ਹੋਵੇ ਚੌਕੀਦਾਰਾਂ ਦਾ ਨੰਬਰ ਮੇਰੇ ਕੋ ਹੋਵੇ ਕਿਸੇ ਕਿਸਮ ਦੀ ਜੇ ਕੋਈ ਉਹਨਾਂ ਨੂੰ ਰਾਤ ਨੂੰ ਜਿਹੜਾ ਇਹੋ ਜੀ ਸ਼ੱਕੀ ਮੂਵਮੈਂਟ ਲੱਗਦੀ ਹੈ ਤਾਂ ਉਹਦੀ ਇਨਫੋਰਮੇਸ਼ਨ ਸਾਨੂੰ ਇਮੀਡੀਏਟਲੀ ਮਿਲ ਸਕੇ ਤਾਂ ਜੋ ਕਿ ਕੋਈ ਚੋਰੀ ਵਗੈਰਾ ਹੁਣ ਉਹ ਜੜੀ ਰੁਕ ਸਕੇ ਸਰ ਜੁੱਤ ਨਸ਼ੇ ਅਮਰੋਦ ਪੰਜਾਬ ਸਰਕਾਰ ਵੱਲੋਂ ਜਿਹੜੀ ਨਹਿਮ ਚਾਈ ਗਈ ਉਹ ਤਾਂ ਕਿੰਨਾ ਕੁ ਜਿਹੜਾ ਹੈਗਾ ਆਪਾਂ ਨੂੰ ਬਾਦ ਹੁੰਦਿਆ ਉਹ ਤਾਂ ਕਾਫੀ ਜੀ ਕਾਫੀ ਜ਼ਿਆਦਾ ਦੇਖਣ ਚ ਲੋਕ ਵੀ ਨੂੰ ਕਾਫੀ ਐਪਰੀਸ਼ੀਏਟ ਕਰ ਰਿਹਾ ਔਰ ਸਾਨੂੰ ਵੀ ਇਦਾਂ ਲੱਗ ਰਿਹਾ ਵੈ ਕਿ ਕਾਫੀ ਜਿਹੜਾ ਵੈ ਇਹ ਇਹਦੀ